Parminder ਜੀ, ਪਹਿਲਾਂ ਤਾਂ ਗੱਲ ਹੁੰਦੀ ਹੈ ਕਿ ਇਨਸਾਫ ਦੇ ਲਈ ਤੁਹਾਡੇ ਵੱਲੋਂ ਉੱਥੇ ਪ੍ਰਦਰਸ਼ਨ ਕੀਤਾ ਜਾਂਦਾ, ਉਹਨਾਂ ਦੇ ਨਾਲ ਬੈਠਿਆ ਜਾਂਦਾ। ਇੱਥੇ ਇਨਸਾਫ ਦੇਣ ਦੀ ਬਜਾਏ ਜਿਹੜੇ ਇਨਸਾਫ ਮੰਗਦੇ ਸੀ ਉਹਨਾਂ ਦੀ ਪਰਚਾ ਦਰਜ ਹੋ ਗਿਆ।
ਇੱਕ ਸੰਘਰਸ਼ਾਂ ਚੋਂ ਨਿਕਲੀ ਹੋਈ ਪਾਰਟੀ ਜਿਹੜੀ ਅੱਜ ਰਾਜ ਭਾਗ 'ਚ ਬੈਠੀ ਹੈ, ਉਹਨੂੰ ਇੰਨਾ ਡਰ ਹੋ ਗਿਆ। ਦੱਸੋ ਅਸੀਂ ਕੀ ਮਾੜਾ ਕਰਿਆ? ਜਿਹੜੇ ਆਵਾਜ਼ ਚੱਕ ਰਹੇ ਸੀ ਕਿ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅਸੀਂ ਪਰਵਾਹ ਨਹੀਂ ਕਰਦੇ। ਇੱਕ ਛੱਡ 100 ਪਰਚੇ ਹੋ ਜਾਣ, ਇੱਕ ਠੋਕ ਕੇ ਹਲਕੇ ਦੇ ਨਾਲ ਖੜੇ ਆ ਔਰ ਖੜਾਂਗੇ।
ਹੋਰ ਬਹੁਤ ਆਗੂ ਸੀਗੇ, ਹੋਰ ਪਾਰਟੀਆਂ ਦੇ ਵੀ ਆਗੂ ਆਏ ਸੀ, ਪਰ ਟਾਰਗੇਟ ਕੱਲੇ Parminder Sohana ਕਿਉਂ ਹੋਇਆ?
ਇਹ ਪਰਦੇ ਦੇ ਸਾਹਮਣੇ ਕੁਝ ਹੋਰ ਹੈ, ਪਿੱਠ ਪਿੱਛੇ ਕੁਝ ਹੋਰ ਹੈ। ਬੜੇ ਲੀਡਰ ਆਏ, ਬੜੇ ਪੰਜਾਬੀਅਤ ਦੇ ਪਹਿਰੇਦਾਰ ਬਣ ਕੇ ਉੱਥੇ ਆਏ, ਹਰੇਕ ਧਰਨਿਆਂ 'ਚ ਜਾਂਦੇ ਆ ਉਹ, ਪਰ ਉਹਨਾਂ ਦੀ ਫਿਰ ਰਾਤ ਨੂੰ ਟੇਬਲ ਟਾਕ ਪੁਲਿਸ ਅਫਸਰਾਂ ਨਾਲ ਹੁੰਦੀ ਹੈ, ਸਾਡੀ ਹੁੰਦੀ ਨਹੀਂ। ਅਸੀਂ ਤਾਂ ਜੋ ਦਿਮਾਗ 'ਚ ਜੋ ਦਿਲ 'ਚ ਉਹੀ ਸਾਹਮਣੇ ਹੈ। ਕਾਂਗਰਸੀ ਵੀ ਆਏ, ਆਪ ਵਾਲੇ ਵੀ ਆਏ, ਦੂਜੇ ਵੀ ਆਏ ਜਿਹੜੇ ਅੱਜ ਪੰਜਾਬ ਦੇ ਰਾਖੇ ਬਣੀ ਫਿਰ ਰਹੇ ਹੈ। ਬੜਾ ਬੜਾ ਕਦੇ ਲੁਧਿਆਣੇ ਜਾ ਰਹੇ ਹੈ, ਕਦੇ ਸੰਭੂ ਬਾਰਡਰ 'ਤੇ ਜਾ ਰਹੇ ਹੈ, ਕਦੇ ਕਿਤੇ ਜਾ ਰਹੇ ਹੈ। ਉਹਨਾਂ ਦੇ ਪਰਚੇ 'ਚ ਕਿਸੇ ਦਾ ਜ਼ਿਕਰ ਹੀ ਨਹੀਂ ਹੋਇਆ। ਫਿਰ ਇਹਨੂੰ ਤੁਸੀਂ ਕੀ ਸਮਝੋਗੇ? ਇਹੀ ਸਮਝੋਗੇ ਵੀ ਉਹਨਾਂ ਦੀ ਸੈਟਿੰਗ ਹੈ, ਸਾਡੇ ਵਰਗਿਆਂ ਦੀ ਸੈਟਿੰਗ ਨਹੀਂ ਹੈਗੀ। ਸਰਕਾਰਾਂ ਨਾਲ ਅਸੀਂ ਲੜਾਈ ਲੜ ਰਹੇ ਹਾਂ, ਇਲਾਕੇ ਦੇ ਲੋਕਾਂ ਦੀ ਲੜਾਂਗੇ। ਆ ਤੁਸੀਂ ਹੁਣ ਜਿਹੜੇ ਮੁੰਡੇ ਕਤਲਕਾਂਡ 'ਚ ਫੜ ਹੋਏ ਨਾ, ਦੋ ਮੁੰਡਿਆਂ ਦੇ ਪਹਿਲਾਂ ਦੋ ਦੋ FIR ਆ, ਜੇ ਉਸੇ ਸਮੇਂ ਇਹਨਾਂ ਤੇ ਨਕੇਲ ਪਾਈ ਹੁੰਦੀ ਤਾਂ ਇੰਨਾ ਉਹਨਾਂ ਦਾ ਹੌਸਲਾ ਨਾ ਖੁੱਲਦਾ ਕਿ ਉਹ ਦਿਨ ਦਿਹਾੜੇ ਇੱਕ ਨੌਜਵਾਨ ਬੱਚਿਆਂ ਦਾ ਕਤਲ ਕਰ ਦੇਣ। ਹੁਣ ਇਹ ਤੁਸੀਂ ਠੀਕ ਕਿਹਾ ਵੀ ਉੱਥੇ ਵੀ ਵਾਰਦਾਤ ਹੋ ਗਈ, ਉੱਥੇ ਵੀ ਵਾਰਦਾਤ, ਪਰ ਕੌਣ ਜ਼ਿੰਮੇਵਾਰ ਹੈ? ਕੌਣ ਇਹਨਾਂ ਨੂੰ ਨੱਥ ਪਾਊ? ਸਰਕਾਰਾਂ ਨੂੰ ਪਾਣੀ ਚਾਹੀਦੀ ਹੈ, ਸਰਕਾਰਾਂ ਧਿਆਨ ਦੇਣ, ਸਰਕਾਰਾਂ ਇਹ 'ਤੇ ਕੋਈ ਪਾਲਿਸੀ ਬਣਾਉਣ। ਉਹ ਉੱਥੋਂ ਮੇਰੇ ਖਿਆਲ ਨਾਲ ਆਉਂਦਾ ਬਾਅਦ ਚ, ਪਹਿਲਾਂ ਇੱਥੇ ਵੋਟ ਬਣ ਜਾਂਦੀ ਹੈ।
ਸੁਖਪਾਲ ਸਿੰਘ ਖਹਿਰਾ ਨੇ, ਕਾਂਗਰਸ ਦੇ ਨੇਤਾ ਨੇ, MLA ਨੇ, ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ। ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਂ 2023 ਦੇ ਵਿੱਚ ਜਿਹੜਾ ਇੱਕ ਬਿੱਲ ਲੋਕ ਸਭਾ ਦੇ ਜਿਹੜੇ ਸੌਰੀ ਵਿਧਾਨ ਸਭਾ ਦੇ ਜਿਹੜੇ ਸਪੀਕਰ ਨੇ ਉਹਨਾਂ ਨੂੰ ਦਿੱਤਾ।
ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸੁਖਪਾਲ ਸਿੰਘ ਖਹਿਰਾ ਸਾਹਿਬ ਨੇ ਜਿਹੜਾ ਇਹ ਉਹ ਰੈਜੂਲੇਸ਼ਨ ਬਾਰੇ ਉਹਨਾਂ ਨੇ ਬੇਨਤੀ ਕੀਤੀ ਹੈ ਸਪੀਕਰ ਸਾਹਿਬ ਨੂੰ, ਮੈਂ ਉਹਦੀ ਗੱਲ ਦੀ ਤਾਇਦ ਕਰਦਾ ਵੀ ਉਹਨਾਂ ਨੇ ਇਹ ਠੀਕ ਹੈ, ਪੰਜਾਬ ਵਾਸਤੇ ਬਹੁਤ ਵਧੀਆ, ਇਹ ਪੰਜਾਬ ਲਈ ਮੈਂ ਕਹਿੰਦਾ ਸੰਜੀਵਨੀ ਬੂਟੀ ਦਾ ਕੰਮ ਕਰੂ।
ਪੂਰੇ ਪੰਜਾਬ ਦੀ ਜਿਹੜੀ ਨਿਗਾਹ ਹੈ, ਤੁਹਾਡੀ ਵੀ ਨਿਗਾਹ ਸ਼ਾਇਦ ਮੇਰੇ ਹਿਸਾਬ ਨਾਲ ਅਕਾਲ ਤਖਤ ਸਾਹਿਬ ਤੇ ਟਿਕੀ ਹੋਊਗੀ, ਕਿਉਂਕਿ ਅੱਜ ਇੱਕ ਫੈਸਲਾ ਆਉਣਾ, ਲੰਬੇ ਸਮੇਂ ਤੋਂ ਜਿਹੜੇ ਕਹਿ ਦਈਏ ਕਿ ਵਿਰੋਧੀ ਸੀਗੇ ਉਹ ਇਸ ਫੈਸਲੇ ਦਾ ਉਡੀਕ ਕਰ ਰਹੇ ਸੀ, ਅੱਜ ਦੇ ਦਿਨ ਦੀ ਉਡੀਕ ਕਰ ਰਹੇ ਸੀ। ਕੀ ਕਹਿਣਾ ਚਾਹੋਗੇ?
ਦੇਖੋ ਜੀ, ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਕੀ ਸ਼ਾਨ ਹੈ। ਮੈਂ ਅਕਾਲ ਤਖਤ ਸਾਹਿਬ ਨੂੰ ਮੇਰਾ ਸਿਰ ਝੁਕਦਾ, ਮੈਂ ਉਸ 'ਤੇ ਕਿੰਤੂ ਪਰੰਤੂ ਨਹੀਂ ਕਰ ਸਕਦਾ। ਜੋ ਜਥੇਦਾਰ ਸਾਹਿਬ ਫੈਸਲਾ ਕਰਨਗੇ, ਅਕਾਲੀ ਦਲ ਤਾਂ ਕਿਉਂਕਿ ਹਮੇਸ਼ਾ ਹੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਹੋ ਕੇ ਚੱਲਦਾ ਰਿਹਾ, ਔਰ ਜੋ ਵੀ ਉਹ ਫੈਸਲਾ ਕਰਨਗੇ ਵਧੀਆ ਫੈਸਲਾ ਕਰਨਗੇ ਔਰ ਅਸੀਂ ਉਹਦਾ ਸਵਾਗਤ ਕਰਾਂਗੇ।
ਜਿਹੜੇ ਉਦੋਂ ਬਾਦਲ ਸਾਹਿਬ ਦੇ ਕੋਲ ਬੈਠ ਕੇ ਕੰਨਾਂ 'ਚ ਗੱਲਾਂ ਕਰਦੇ ਸੀ, ਅੱਜ ਉਹ ਕਹਿੰਦੇ ਸਾਨੂੰ ਕਾਸੇ ਬਾਰੇ ਪਤਾ ਨਹੀਂ ਹੈਗਾ।
ਉਹਨਾਂ ਦਾ ਟਾਰਗੇਟ ਬਾਦਲ ਪਰਿਵਾਰ ਨਹੀਂ, ਉਹਨਾਂ ਦਾ ਟਾਰਗੇਟ ਹੈ ਖੇਤਰੀ ਪਾਰਟੀ, ਵੀ ਕਮਜ਼ੋਰ ਪ੍ਰਧਾਨ ਬਣਾ ਲਈਏ, ਬਾਂਹ ਮਰੋੜ ਕੇ ਫੈਸਲੇ ਕਰਾ ਲਈਏ, ਇਹ ਉਹਨਾਂ ਦਾ ਟਾਰਗੇਟ ਹੈ। ਜਿਹੜੇ ਬਾਦਲ ਸਾਹਿਬ ਨੂੰ ਆਪਣਾ ਗੁਰੂ ਮੰਨਦੇ ਸੀਗੇ, ਜਿਹੜੇ ਬਾਦਲ ਸਾਹਿਬ ਤੋਂ ਸਰਕਾਰਾਂ 'ਚ ਕਰੋੜਾਂ ਅਰਬਾਂ ਦੇ ਫਾਇਦੇ ਲੈ ਗਏ, ਜਿਹੜੇ ਵਜ਼ੀਰੀਆਂ ਹੰਢਾ ਕੇ ਜਿਹੜੇ ਮੈਂਬਰ ਪਾਰਲੀਮੈਂਟ ਬਣ ਲਏ, ਉਹ ਅੱਜ ਕਿਤੇ ਨਾ ਕਿਤੇ ਆਪਣੇ ਲੋਭ ਲਾਲਚ ਲਈ, ਕੇਵਲ ਕਈ ਤਾਂ ਸਿਕਿਉਰਿਟੀ ਲਈ ਉਹ ਚਲੇ ਗਏ, ਪੰਜ ਪੰਜ ਚਾਰ ਚਾਰ ਗਨਮੈਨਾਂ ਲਈ ਦਿੱਲੀ ਗੋਡੇ ਟੇਕ ਗਏ।
ਸਤਿ ਸ਼੍ਰੀ ਅਕਾਲ ਜੀ, ਮੈਂ ਜਸ ਖਹਿਰਾ ਤੇ ਤੁਸੀਂ ਵੇਖ ਰਹੇ ਹੋ Riyasat News. mohali ਦੇ ਵਿੱਚ ਦੋਹਰਾ ਕਤਲकांਡ ਹੁੰਦਾ ਹੈ। ਪ੍ਰਵਾਸੀਆਂ ਦੇ ਵੱਲੋਂ ਦੋ ਨੌਜਵਾਨਾਂ ਦਾ ਕਤਲ ਕਰ ਦਿੱਤਾ ਜਾਂਦਾ ਹੈ, ਤਾਂ ਉਸ ਕਤਲ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਆਇਆ। ਹਾਲਾਂਕਿ ਕਹਿੰਦੇ ਨੇ ਕਿ ਜਦੋਂ ਇਨਸਾਫ ਦੀ ਮੰਗ ਕੀਤੀ ਜਾਂਦੀ ਹੈ ਤਾਂ ਪ੍ਰਸ਼ਾਸਨ ਦੇ ਵੱਲੋਂ ਇਨਸਾਫ ਦਿੱਤਾ ਜਾਂਦਾ, ਪਰ ਇੱਥੇ ਮਾਮਲਾ ਕੁਝ ਹੋਰ ਬਣ ਗਿਆ। ਤੁਹਾਨੂੰ ਦੱਸ ਦਈਏ ਕਿ ਜਦੋਂ ਉਹ ਕਤਲ ਹੁੰਦੇ ਨੇ ਤਾਂ ਜਿਹੜੇ ਪਿੰਡ ਵਾਲੇ ਸੀ, Kumbra ਪਿੰਡ ਵਾਲੇ, ਉਹਨਾਂ ਦੇ ਵੱਲੋਂ ਏਅਰਪੋਰਟ ਰੋਡ ਤੇ ਜਿਹੜਾ ਉਹ ਜਾਮ ਕੀਤਾ ਜਾਂਦਾ, ਪ੍ਰਦਰਸ਼ਨ ਕੀਤਾ ਜਾਂਦਾ, ਪਰ ਉਸੇ ਦੇ ਵਿੱਚ ਇੱਕ ਕੜੀ ਹੋਰ ਜੁੜ ਜਾਂਦੀ ਹੈ ਕਿ ਜਿਨ੍ਹਾਂ ਦੇ ਵੱਲੋਂ ਇਸ ਮੋਰਚੇ ਨੂੰ, ਇਸ ਪ੍ਰਦਰਸ਼ਨ ਨੂੰ ਜਿਹੜਾ ਉਹ ਮੋਹਰੀ ਕਰਕੇ ਪ੍ਰਦਰਸ਼ਨ ਕੀਤਾ ਜਾਂਦਾ, ਉਹ ਧਰਨਾ ਲਵਾਇਆ ਜਾਂਦਾ ਤਾਂ ਜੋ ਉਹਨਾਂ ਨੌਜਵਾਨਾਂ ਨੂੰ ਇਨਸਾਫ ਮਿਲੇ, ਤਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਤੇ ਹੀ ਪਰਚਾ ਦਰਜ ਕਰ ਦਿੱਤਾ ਜਾਂਦਾ। ਜੀ ਹਾਂ, ਮੈਂ ਗੱਲ ਕਰਦਾ Parminder Singh Sohana, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਨੇ, ਪਰ ਉੱਥੇ ਇੱਕ ਇਨਸਾਨੀਅਤ ਦੇ ਤੌਰ ਤੇ ਖੜੇ ਨੇ, ਪਿੰਡ ਵਾਲਿਆਂ ਨਾਲ ਖੜੇ ਨੇ ਕਿ ਜਿਹੜੇ ਪ੍ਰਵਾਸੀਆਂ ਦੇ ਵੱਲੋਂ ਕਤਲ ਕੀਤਾ ਗਿਆ ਉਹਨਾਂ ਨੂੰ, ਜਿਹੜਾ ਨੌਜਵਾਨਾਂ ਨੂੰ ਇਨਸਾਫ ਮਿਲ ਸਕੇ। ਸੋ ਆਪਾਂ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਰਮਿੰਦਰ ਜੀ, ਪਹਿਲਾਂ ਤਾਂ ਗੱਲ ਹੁੰਦੀ ਹੈ ਕਿ ਇਨਸਾਫ ਦੇ ਲਈ ਤੁਹਾਡੇ ਵੱਲੋਂ ਉੱਥੇ ਪ੍ਰਦਰਸ਼ਨ ਕੀਤਾ ਜਾਂਦਾ, ਉਹਨਾਂ ਦੇ ਨਾਲ ਬੈਠਿਆ ਜਾਂਦਾ। ਇੱਥੇ ਇਨਸਾਫ ਦੇਣ ਦੀ ਬਜਾਏ ਜਿਹੜੇ ਇਨਸਾਫ ਮੰਗਦੇ ਸੀ ਉਹਨਾਂ ਦੀ ਪਰਚਾ ਦਰਜ ਹੋ ਗਿਆ।
ਬਿਲਕੁਲ, ਇਹ ਮੈਂ ਤਾਂ ਇਹ ਕਹੂੰਗਾ ਵੀ ਇੱਕ ਸੰਘਰਸ਼ਾਂ ਚੋਂ ਨਿਕਲੀ ਹੋਈ ਪਾਰਟੀ ਜਿਹੜੀ ਅੱਜ ਰਾਜ ਭਾਗ 'ਚ ਬੈਠੀ ਹੈ, ਉਹਨੂੰ ਇੰਨਾ ਡਰ ਹੋ ਗਿਆ ਵੀ ਡਰ ਇਹ ਹੋ ਗਿਆ ਵੀ ਆਮ ਲੋਕ ਆਪਣੇ ਹੱਕ ਲਈ, ਹੱਕ ਕੀ ਮੰਗ ਰਹੇ ਸੀ ਅਸੀਂ?
ਜੀ ਜੀ
ਹੱਕ ਇਹ ਸੀ ਮੰਗ ਰਹੇ ਸੀ ਅਸੀਂ, ਰਾਤ ਨੂੰ ਕਤਲ ਹੋ ਗਿਆ, ਸਾਰੀ ਰਾਤ ਲੰਘ ਗਈ, ਪਿੰਡ ਵਾਲੇ ਫੋਨ ਕਰ ਕਰਕੇ SHO ਨੂੰ ਉੱਥੇ ਸੱਦੀ ਗਏ ਵੀ ਭਾਈ ਸਾਹਿਬ ਸਾਡੇ ਕਤਲ ਹੋ ਗਿਆ, ਆ ਜਾਓ ਆ ਜਾਓ।
ਜੀ ਜੀ ਜੀ
2.5-3 ਘੰਟੇ ਦੇ ਕਰੀਬ ਲੇਟ ਪੁਲਿਸ ਉੱਥੇ ਪਹੁੰਚੀ।
ਜੀ
ਐਨੇ ਨੂੰ ਜਿਹੜੇ ਮੁਜਰਮ ਸੀਗੇ, ਜਿਹੜਾ ਨੇ ਵਾਰਦਾਤ ਨੂੰ ਅੰਜਾਮ ਦਿੱਤਾ, ਉਹ ਇਹ ਲਾਓ ਵੀ ਪੰਜਾਬ ਟੱਪ ਗਏ ਉਹ ਇੰਨੇ 'ਚ।
ਜੀ ਜੀ ਜੀ
ਜੇ ਪੁਲਿਸ ਮੁਸਤੈਦ ਹੁੰਦੀ, ਜੇ ਪੁਲਿਸ ਨੇ ਸੀਰੀਅਸ ਲਿਆ ਹੁੰਦਾ ਤਾਂ ਉਸੇ ਟਾਈਮ ਉਹ ਕਾਤਲ ਫੜੇ ਜਾਣੇ ਸੀਗੇ। ਚਲੋ ਰਾਤ ਨਿਕਲ ਗਈ, ਕੋਈ ਗੱਲ ਨਹੀਂ। ਸਵੇਰੇ 9-10 ਵਜੇ ਪਿੰਡ ਵਾਲੇ ਇਕੱਠੇ ਹੋਏ, ਉਹਨਾਂ ਨੇ ਵਿਚਾਰ ਵਟਾਂਦਰਾ ਕੀਤਾ ਕਿ ਯਾਰ ਸਾਡੀ ਤਾਂ ਕੋਈ ਸਾਰ ਲੈਣ ਹੀ ਨਹੀਂ ਆਇਆ, ਇੱਕ ਮੁੰਡਾ ਸਾਡਾ ਮਰ ਗਿਆ, ਦੂਜਾ ਮਰਨ ਕਿਨਾਰੇ ਹਸਪੀਟਲ 'ਚ ਦਾਖਲ ਹੈ, ਜਿਹੜਾ ਬਾਅਦ 'ਚ ਡੈਥ ਹੋਈ ਜਿਹਦੀ।
ਜੀ
ਤਾਂ ਪਿੰਡ ਵਾਲਿਆਂ ਨੇ ਸੋਚਿਆ ਵੀ ਇਹਨਾਂ ਨੇ ਸਾਡੀ ਸੁਣਨੀ ਨਹੀਂ, ਇਹ ਸੁਣਾਉਣ ਲਈ ਸਾਨੂੰ ਆਪਣੇ ਹੱਕ ਲਈ ਲੜਾਈ ਲੜਨੀ ਪਊ। ਉਹਨਾਂ ਨੇ ਆ ਕੇ ਏਅਰਪੋਰਟ ਰੋਡ ਦੇ ਉੱਪਰ ਜਾਮ ਲਾ ਲਿਆ ਤੇ 12 ਕੁ ਵਜੇ ਦੇ ਕਰੀਬ ਅਸੀਂ ਪਹੁੰਚ ਗਏ ਉੱਥੇ। ਦੱਸੋ ਅਸੀਂ ਕੀ ਮਾੜਾ ਕਰਿਆ? ਅਸੀਂ ਇੱਕ ਹਾਂ ਦਾ ਨਾਰਾ ਮਾਰ ਰਹੇ ਸੀ ਯਾਰ, ਇੱਕ ਗਰੀਬ ਪਰਿਵਾਰ ਉਹ ਤਾਂ ਹੋਏ ਰਿਹਾ ਸੀਗਾ, ਹਸਪੀਟਲ ਵਾਲੇ ਅਲੱਗ ਪੈਸੇ ਮੰਗ ਰਹੇ ਤੇ ਜਿਹੜਾ ਮੁੰਡਾ ਦਾਖਲਾ ਕਹਿੰਦੇ ਲੱਖ ਰੁਪਈਆ ਜਮ੍ਹਾਂ ਕਰਾਓ ਜੀ। ਉਹ ਵਿਚਾਰੇ ਡਾਊਨ ਟੂ ਅਰਥ ਪਰਿਵਾਰ ਹੈ, ਉਹਨਾਂ ਕੋਲ 10,000 ਰੁਪਈਆ ਨਹੀਂ ਸੀਗਾ। ਫਿਰ ਤਾਂ ਕਰਕੇ ਲੜਾਈ ਲੜਨੀ ਪਈ, ਤਾਂ ਕਰਕੇ ਧਰਨਾ ਲਾਉਣਾ ਪਿਆ। ਫਿਰ ਵੀ ਤੁਸੀਂ ਇਹ ਲਾਓ ਵੀ ਐਨੇ ਪ੍ਰੈਸ਼ਰ ਦੇ ਬਾਵਜੂਦ ਵੀ 2 ਦਿਨ ਧਰਨਾ ਲਾ ਕੇ ਰੱਖਣਾ ਪਿਆ, ਤਾਂ ਜਾ ਕੇ ਮੁਜਰਮ ਫੜ ਹੋਏ ਆ। ਅਜੇ ਵੀ 2 ਮੁਜਰਮ ਗ੍ਰਿਫਤ ਤੋਂ ਬਾਹਰ ਹੈ ਤੇ ਉਲਟਾ ਜਿਹੜੇ ਆਵਾਜ਼ ਚੱਕ ਰਹੇ ਸੀਗੇ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਅਸੀਂ ਪਰਵਾਹ ਨਹੀਂ ਕਰਦੇ, ਇੱਕ ਛੱਡ 100 ਪਰਚੇ ਹੋ ਜਾਣ, ਇੱਕ ਠੋਕ ਕੇ ਹਲਕੇ ਦੇ ਨਾਲ ਖੜੇ ਆ ਔਰ ਖੜਾਂਗੇ। ਜਿੰਨਾ ਸਰਕਾਰ 'ਚ ਜ਼ੋਰ ਹੈ ਉਹ ਲਾ ਲਵੇ, ਇੱਕ ਦੀ ਬਜਾਏ 100 ਪਰਚੇ ਦੇ ਦੇਵੇ, ਪਰ ਜਿੱਥੇ ਇਨਸਾਫ ਦੀ ਗੱਲ ਹੋਊਗੀ ਉੱਥੇ Parminder Sohana ਇੱਕ ਡਾਹ ਕੇ ਲੋਕਾਂ ਦੇ ਨਾਲ ਹੈ।
ਪਰਮਿੰਦਰ ਜੀ, ਗੱਲ ਕਰੀਏ ਕਿ ਉਹ ਉੱਥੇ ਹੋਰ ਬਹੁਤ ਆਗੂ ਸੀਗੇ, ਹੋਰ ਪਾਰਟੀਆਂ ਦੇ ਵੀ ਆਗੂ ਆਏ ਸੀ, ਪਰ ਟਾਰਗੇਟ ਇਕੱਲੇ Parminder Sohana ਕਿਉਂ ਹੋਏ?
ਦੇਖੋ, ਇਹ ਪਰਦੇ ਦੇ ਸਾਹਮਣੇ ਕੁਝ ਹੋਰ ਹੈ, ਪਿੱਠ ਪਿੱਛੇ ਕੁਝ ਹੋਰ ਹੈ। ਬੜੇ ਲੀਡਰ ਆਏ, ਬੜੇ ਪੰਜਾਬੀਅਤ ਦੇ ਪਹਿਰੇਦਾਰ ਬਣ ਕੇ ਉੱਥੇ ਆਏ, ਹਰੇਕ ਧਰਨਿਆਂ 'ਚ ਜਾਂਦੇ ਆ ਉਹ, ਪਰ ਉਹਨਾਂ ਦੀ ਫਿਰ ਰਾਤ ਨੂੰ ਟੇਬਲ ਟਾਕ ਪੁਲਿਸ ਅਫਸਰਾਂ ਨਾਲ ਹੁੰਦੀ ਹੈ, ਸਾਡੀ ਹੁੰਦੀ ਨਹੀਂ। ਅਸੀਂ ਤਾਂ ਜੋ ਦਿਮਾਗ 'ਚ ਜੋ ਦਿਲ 'ਚ ਉਹੀ ਸਾਹਮਣੇ ਹੈ। ਉਹ ਜਿਹੜੇ ਅੰਡਰਗਰਾਊਂਡ ਅੰਡਰ ਟੇਬਲ ਸਮਝੌਤੇ ਹੁੰਦੇ ਆ, ਫਿਰ ਉਹਨਾਂ ਦੇ ਨਾਮ ਨਹੀਂ ਆਏ। ਤੁਹਾਨੂੰ ਪਤਾ ਹੀ ਹੈ ਜਿਹੜੇ ਲੀਡਰ ਆਏ, ਕਿਉਂ ਨਹੀਂ ਨਾਮ ਆਇਆ ਫਿਰ ਉਹਨਾਂ ਦਾ? ਕਾਂਗਰਸੀ ਵੀ ਆਏ, ਆਪ ਵਾਲੇ ਵੀ ਆਏ, ਦੂਜੇ ਵੀ ਆਏ ਜਿਹੜੇ ਅੱਜ ਪੰਜਾਬ ਦੇ ਰਾਖੇ ਬਣੀ ਫਿਰ ਰਹੇ ਹੈ। ਬੜਾ ਬੜਾ ਕਦੇ ਲੁਧਿਆਣੇ ਜਾ ਰਹੇ ਹੈ, ਕਦੇ ਸੰਭੂ ਬਾਰਡਰ 'ਤੇ ਜਾ ਰਹੇ ਹੈ, ਕਦੇ ਕਿਤੇ ਜਾ ਰਹੇ ਹੈ, ਉਹਨਾਂ ਦੇ ਪਰਚੇ 'ਚ ਕਿਸੇ ਦਾ ਜ਼ਿਕਰ ਹੀ ਨਹੀਂ ਹੋਇਆ। ਫਿਰ ਇਹਨੂੰ ਤੁਸੀਂ ਕੀ ਸਮਝੋਗੇ? ਇਹੀ ਸਮਝੋਗੇ ਵੀ ਉਹਨਾਂ ਦੀ ਸੈਟਿੰਗ ਹੈ, ਸਾਡੇ ਵਰਗਿਆਂ ਦੀ ਸੈਟਿੰਗ ਨਹੀਂ ਹੈਗੀ। ਸਰਕਾਰਾਂ ਨਾਲ ਅਸੀਂ ਲੜਾਈ ਲੜ ਰਹੇ ਹਾਂ, ਇਲਾਕੇ ਦੇ ਲੋਕਾਂ ਦੀ ਲੜਾਂਗੇ।
ਜੀ ਪਰਮਿੰਦਰ ਜੀ, ਗੱਲ ਹੁੰਦੀ ਹੈ ਕਿ ਇੱਕ ਨੌਜਵਾਨ ਦੀ ਔਨ the spot death ਹੁੰਦੀ ਹੈ, ਦੂਸਰਾ ਜਿਹੜਾ ਉਹ ਜ਼ਿੰਦਗੀ ਤੇ ਮੌਤ ਦੀ ਲੜਾਈ ਲੜਦਾ, ਕੁਝ ਦਿਨ ਬਾਅਦ ਉਹ ਵੀ ਜਿਹੜੀ ਜ਼ਿੰਦਗੀ ਦੀ ਜੰਗ ਹਾਰ ਜਾਂਦਾ, ਜਿਸ ਤੋਂ ਬਾਅਦ ਉਹਦੀ ਵੀ ਡੈਥ ਹੋ ਜਾਂਦੀ ਹੈ, ਹੈ ਨਾ। ਹੁਣ ਪਰਿਵਾਰ ਨੂੰ ਕੋਈ ਮੁਆਵਜ਼ਾ ਮਿਲਿਆ ਜਾਂ ਕੋਈ ਤੁਹਾਡੇ ਵੱਲੋਂ ਹੋਰ ਸਰਕਾਰ ਤੱਕ ਕੋਈ ਇਹ ਗੱਲ ਪਹੁੰਚਾਈ ਗਈ ਹੋਵੇ ਵੀ ਇਹਨਾਂ ਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਬਹੁਤ ਗਰੀਬ ਪਰਿਵਾਰ ਹੈ।
ਦੇਖੋ, ਜਿਹਦਾ 17 ਸਾਲ ਦਾ 18 ਸਾਲ ਦਾ ਮੁੰਡਾ ਹੱਥਾਂ 'ਚੋਂ ਖੋਹ ਹੋ ਜਵੇ, ਇੱਕ ਧੱਕਾ ਹੋ ਜਵੇ, ਉਹਦੇ ਕੋਲ ਹੈ ਵੀ ਕੁਛ ਨਹੀਂ ਹੋਰ, ਉਹਨੇ ਉਹਨਾਂ ਦੇ ਬੁਢਾਪੇ ਦਾ ਸਹਾਰਾ ਬਣਨਾ ਸੀਗਾ। ਸਰਕਾਰ ਨੂੰ ਅਸੀਂ ਇਹੀ ਮੰਗ ਰੱਖੀ ਸੀ ਕਿ ਵੀ ਇਹਨਾਂ ਦਾ ਜੋ ਮੁਆਵਜ਼ਾ ਮੁੱਖ ਮੰਤਰੀ ਰਾਹਤ ਫੰਡ 'ਚੋਂ ਦਿੱਤੇ ਜਾਣ, ਪਰ ਵਾਅਦਾ ਕਰ ਗਏ, MLA ਸਾਹਿਬ ਵੀ ਕਰ ਗਏ, ਸਰਕਾਰ ਵਾਲੇ ਅਫਸਰ ਸਾਹਿਬਾਨ ਵੀ ਕਰ ਗਏ, ਕੇਵਲ 2-2 ਲੱਖ ਦੇ ਦੋ ਚੈੱਕ, ਇੱਕ 2 ਲੱਖ ਦਾ ਦੂਜੀ ਮੁੰਡੇ ਨੂੰ ਚੈੱਕ ਜਿਹੜੇ ਬਾਅਦ 'ਚ ਡੈਥ ਹੋਈ ਹੈ। ਕੇਵਲ 6 ਲੱਖ ਰੁਪਈਆ ਦੋਏ ਪਰਿਵਾਰਾਂ ਨੂੰ ਅਜੇ ਤੱਕ ਮਿਲਿਆ। 25-25 ਲੱਖ ਰੁਪਈਆ ਦੇਣ ਦਾ ਵਾਅਦਾ ਕੀਤਾ ਸੀਗਾ ਤੇ ਹੋਰ ਵੀ ਸਰਕਾਰੀ ਦਰਬਾਰੇ ਕੋਈ ਉਹਨਾਂ ਨੂੰ ਕਹਿ ਕੇ ਗਏ ਸੀਗੇ ਵੀ ਤੁਹਾਡੀ ਮਦਦ ਵੀ ਕਰਾਂਗੇ, ਤੁਹਾਨੂੰ ਜੋ ਨੌਕਰੀ ਜਾਂ ਹੋਰ, ਪਰ ਅੱਜ ਤੱਕ ਭੋਗ ਵੀ ਪੈ ਲਿਆ, ਕਿਉਂਕਿ ਸਰਕਾਰ ਦਾ ਮਨੋਰਥ ਸੀਗਾ ਭੋਗ ਪੈ ਜਾਵੇ, ਇਹ ਕੰਮ ਸ਼ਾਂਤ ਹੋ ਜਾਵੇ ਵੀ ਚਲੋ ਬਸ।
ਸਾਨੂੰ ਤਾਂ ਇਹੀ ਲੱਗ ਰਿਹਾ ਨਹੀਂ ਨਹੀਂ ਐਡੀ ਕਿੱਡੀ ਗੱਲ ਹੈ, ਸਰਕਾਰਾਂ ਨੂੰ ਪੈਸੇ ਦੇਣੇ ਕੀ ਔਖੇ ਹੈ? ਉਹਨਾਂ ਦੇ ਭੁਗਤੇ 20-20 ਲੱਖ ਰੁਪਏ ਦੇ ਚੈੱਕ ਦੇ ਆਉਂਦੇ, 25-25 ਲੱਖ ਦੇ ਜੋ ਤੁਸੀਂ ਵਾਅਦਾ ਕਰਿਆ ਦੇ ਆਉਂਦੇ। ਪਰ ਨਹੀਂ, ਸਰਕਾਰ ਦਾ ਇਸ ਵੱਲ ਧਿਆਨ ਹੀ ਨਹੀਂ ਸੀਗਾ। ਉਹਨਾਂ ਦਾ ਇਹ ਸੀਗਾ ਵੀ ਆਪਾਂ ਆਪਣਾ ਕੰਮ ਨਿਬੇੜੀਏ, ਤਾਂ ਕੰਮ ਨਿਬੇੜਨ ਦੇ ਚੱਕਰ 'ਚ ਸੀਗੇ, ਇਨਸਾਫ ਦਿਵਾਉਣ ਦੇ ਚੱਕਰ 'ਚ ਨਹੀਂ। ਅਜੇ ਵੀ ਤੁਸੀਂ ਇਹ ਲਾਓ ਵੀ ਦੋ ਮੁੰਡੇ ਜਿਹੜੇ ਕਤਲ ਕਰਕੇ ਗਏ ਆ, ਉਹ ਅੱਜ ਵੀ ਗ੍ਰਿਫਤਾਰ ਨਹੀਂ ਹੋਏ।
ਜੀ, ਕਿੰਨੇ ਲੋਕਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਉਸ ਮਾਮਲੇ 'ਚ?
ਉਸ 'ਚ ਮੇਰੇ ਖਿਆਲ ਨਾਲ ਇਹਨਾਂ ਨੇ 5 ਫੜੇ ਸੀਗੇ, ਪੰਜਾਂ 'ਚੋਂ ਮੇਰੇ ਖਿਆਲ ਨਾਲ ਇੱਕ ਮਕਾਨ ਮਾਲਕ ਹੈ, ਬਾਕੀ ਉਹ ਸੀਗੇ ਟੋਟਲ 7 ਕੁ ਬੰਦਿਆਂ ਦਾ ਮੇਰੇ ਖਿਆਲ ਨਾਲ ਉਹ ਜਿਹੜੇ ਇਹਨਾਂ ਨੇ ਨੋਮੀਨੇਟ ਕੀਤੇ ਸੀਗੇ।
ਜੀ
ਅਜੇ 2 ਬੰਦੇ ਗ੍ਰਿਫਤ ਤੋਂ ਬਾਹਰ ਹੈ।
ਜੀ।
ਅਤੇ ਇਹ ਹੈ ਵੀ ਦੂਜਾ ਸਾਡਾ ਇਹ ਹੈ ਵੀ ਮੈਂ ਤਾਂ ਇਹੀ ਬੇਨਤੀ ਕਰੂੰਗਾ ਇਲਾਕੇ ਵਾਲਿਆਂ ਨੂੰ ਵੀ ਕਿ ਦੇਖੋ, ਜੇ ਕੋਈ ਪ੍ਰਵਾਸੀ ਸਾਡੇ ਕੋਲ ਆਉਂਦਾ ਤਾਂ ਉਹਦੀ ਵੈਰੀਫਿਕੇਸ਼ਨ ਕਰਾਉਣਾ ਬਹੁਤ ਜ਼ਰੂਰੀ ਹੈ। ਔਰ ਸਰਕਾਰ ਨੂੰ ਵੀ ਇਹ ਹੈ ਵੀ ਸਰਕਾਰ ਨੂੰ ਵੀ ਇਹਦੇ ਲਈ ਆਪਣਾ ਅਮਲਾ ਫੈਲਾ ਤਿਆਰ ਕਰਨਾ ਚਾਹੀਦਾ ਕਿ ਉਹ ਇੱਕ ਸੈਂਟਰ ਬਣਾਉਣ ਵੀ ਜਿੱਥੇ ਕੈਂਪ ਲਾਉਣ ਜਾਂ ਪਿੰਡਾਂ 'ਚ ਵੀ ਜਿਹੜੇ ਪ੍ਰਵਾਸੀ ਆਏ ਆ।
ਜੀ
ਦੂਜਾ ਇਹਨਾਂ ਦਾ ਪੱਕਾ ਸਬੂਤ ਹੋਵੇ, ਉਦੋਂ ਉਸ ਤੋਂ ਬਾਅਦ ਇਹਨਾਂ ਦੀ ਵੋਟ ਬਣੇ, ਉਸ ਤੋਂ ਬਾਅਦ ਇਹਨਾਂ ਦਾ ਆਧਾਰ ਕਾਰਡ ਬਣੇ। ਜੀ ਸਦਕੇ ਰਹਿਣ, ਜਿਹੜੇ ਅਨੁਸ਼ਾਸਨ 'ਚ ਰਹਿ ਕੇ ਇੱਥੇ ਕੰਮ ਕਰਨਾ ਚਾਹ ਰਹੇ ਆ, ਉਹਨਾਂ ਨੂੰ ਕੋਈ ਡਰ ਨਹੀਂ ਪ੍ਰਵਾਸੀਆਂ ਨੂੰ। ਪਰ ਜਿਹੜਾ ਇੱਥੇ ਆ ਕੇ ਬਦਮਾਸ਼ੀ ਕਰੂ, ਉਹਨੂੰ ਹੁਣ ਲੰਬੇ ਹੱਥ ਹੀ ਲਵਾਂਗੇ। ਜਿਹੜਾ ਪ੍ਰਵਾਸੀ ਇੱਥੇ ਆ ਕੇ ਬਦਮਾਸ਼ੀ ਕਰੂਗਾ, ਉਹ ਨਹੀਂ ਅਸੀਂ ਹੋਣ ਦੇਣੀ ਹੁਣ, ਠੀਕ ਹੈ ਨਾ।
ਜੀ
ਇਹਦੇ ਲਈ ਅਸੀਂ ਬਿਲਕੁਲ ਕਲੀਅਰ ਕੱਟ ਹੈ ਕਿ ਬਦਮਾਸ਼ੀ ਬਰਦਾਸ਼ਤ ਨਹੀਂ ਹੋਊਗੀ।
ਜੀ
ਅਨੁਸ਼ਾਸਨ 'ਚ ਰਹਿ ਕੇ ਆਉਣਾ ਤੁਸੀਂ, ਜੀ ਸਦਕੇ ਆਓ, ਕੰਮ ਕਰਨ ਲਈ ਆਉਣਾ ਜੀ ਸਦਕੇ ਆਓ। ਪੰਜਾਬੀ ਵੀ ਬਾਹਰ ਜਾਂਦੇ ਕੰਮ ਕਰਨ ਦੇ ਲਈ, ਠੀਕ ਹੈ ਨਾ। ਨਾਲੇ ਪੰਜਾਬ ਤਾਂ ਇਹ ਹੈ ਵੀ ਪੰਜਾਂ ਪਾਣੀਆਂ ਦੀ ਧਰਤੀ ਹੈ ਔਰ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਰਿਸ਼ੀਆਂ ਮੁਨੀਆਂ ਦੀ ਧਰਤੀ ਹੈ। ਪੰਜਾਬ 'ਚ ਤਾਂ ਜਿਹੜਾ ਆਇਆ ਉਹਨੂੰ ਗਲ ਨਾਲ ਲਾਇਆ, ਪਰ ਇਹ ਥੋੜ੍ਹੀ ਆ ਕੇ ਵੀ ਸਾਡੇ ਮੁੰਡਿਆਂ ਨੂੰ ਕਿਰਚਾ ਮਾਰ ਕੇ ਮਾਰ ਜਾਣ, ਇਹ ਬਰਦਾਸ਼ਤ ਨਹੀਂ, ਸ਼੍ਰੋਮਣੀ ਅਕਾਲੀ ਦਲ ਤਾਂ ਬਿਲਕੁਲ ਨਹੀਂ ਕਰੂਗਾ। ਇਹ ਬਿਲਕੁਲ ਹਿੱਕ ਢਾਹ ਕੇ ਲੜਾਈ ਲੜਾਂਗੇ ਇਹਨਾਂ ਖਿਲਾਫ।
ਪਰਮਿੰਦਰ ਜੀ, ਇੱਦਾਂ ਦੀਆਂ ਹੁਣ ਘਟਨਾਵਾਂ ਇੱਕ ਇਕੱਲੇ mohali ਦੀ ਨਹੀਂ ਜਾਂ ਕੁੰਬੜੇ ਪਿੰਡ ਦੀ ਨਹੀਂ ਹੈਗੀ। ਨਾਭਾ ਦੇ ਵਿੱਚ ਦੁਲੱਦੀ ਦੇ ਕੋਲ ਜਿਹੜਾ ਦੁਲੱਦੀ ਗੇਟ ਆ, ਉੱਥੇ ਇੱਕ ਜਿਹੜੇ ਨਿਹੰਗ ਸਿੰਘ ਸੀਗੇ ਉਹ ਬਰਛੇ ਵਗੈਰਾ ਬਣਾਉਂਦੇ ਸੀਗੇ, ਠੀਕ ਹੈ, ਉਹਨਾਂ ਦਾ ਦਿਨ ਦਿਹਾੜੇ ਪ੍ਰਵਾਸੀਆਂ ਦੇ ਵੱਲੋਂ ਕਤਲ ਕੀਤਾ ਜਾਂਦਾ। ਲੁਧਿਆਣੇ ਦੇ ਵਿੱਚ ਇੱਕ ਨੌਜਵਾਨ ਦੇ ਨਾਲ ਥੋੜ੍ਹਾ ਜਿਹਾ ਮੋਟਰਸਾਈਕਲ ਖਹਿ ਗਿਆ ਤਾਂ ਉਸ ਨੂੰ ਜਿਹੜਾ 15-20 ਪ੍ਰਵਾਸੀਆਂ ਦੇ ਵੱਲੋਂ ਕੁੱਟਿਆ ਗਿਆ। ਇੱਦਾਂ ਦੀਆਂ ਲਗਾਤਾਰ ਜਿਹੜੀਆਂ ਵਾਰਦਾਤਾਂ ਵੱਧ ਰਹੀਆਂ ਨੇ।
ਦੇਖੋ, ਮੈਂ ਉਹੀ ਕਹਿ ਰਿਹਾ ਨਾ, ਜਦੋਂ ਇਹ ਬਾਹਰੋਂ ਆਉਂਦੇ ਆ ਨਾ ਇੱਥੇ, ਮੰਨ ਲਓ ਯੂਪੀ ਤੋਂ ਆ ਗਿਆ ਕੋਈ, ਬਿਹਾਰ ਤੋਂ ਆ ਗਿਆ, ਇਹ ਆ ਕੇ ਨਾ ਇੱਥੇ ਉੱਧਰੋਂ ਕ੍ਰਿਮੀਨਲ ਬੈਕਗਰਾਉਂਡ ਹੁੰਦੀ ਹੈ ਇਹਨਾਂ ਦੀ। ਆ ਤੁਸੀਂ ਹੁਣ ਜਿਹੜੇ ਮੁੰਡੇ ਕਤਲਕਾਂਡ 'ਚ ਫੜ ਹੋਏ ਨਾ, ਦੋ ਮੁੰਡਿਆਂ ਤੇ ਪਹਿਲਾਂ ਦੋ ਦੋ FIR ਆ, ਜੇ ਉਸੇ ਸਮੇਂ ਇਹਨਾਂ ਤੇ ਨਕੇਲ ਪਾਈ ਹੁੰਦੀ ਤਾਂ ਇੰਨਾ ਉਹਨਾਂ ਦਾ ਹੌਸਲਾ ਨਾ ਖੁੱਲ੍ਹਦਾ ਕਿ ਉਹ ਦਿਨ ਦਿਹਾੜੇ ਇੱਕ ਨੌਜਵਾਨ ਬੱਚਿਆਂ ਦਾ ਕਤਲ ਕਰ ਦੇਣ। ਹੁਣ ਇਹ ਤੁਸੀਂ ਠੀਕ ਕਿਹਾ ਵੀ ਉੱਥੇ ਵੀ ਵਾਰਦਾਤ ਹੋ ਗਈ, ਉੱਥੇ ਵੀ ਵਾਰਦਾਤ, ਪਰ ਕੌਣ ਜ਼ਿੰਮੇਵਾਰ ਹੈ? ਕੌਣ ਇਹਨਾਂ ਨੂੰ ਨੱਥ ਪਾਊ? ਸਰਕਾਰਾਂ ਨੂੰ ਪਾਉਣੀ ਚਾਹੀਦੀ ਹੈ, ਸਰਕਾਰਾਂ ਧਿਆਨ ਦੇਣ, ਸਰਕਾਰਾਂ ਇਹ 'ਤੇ ਕੋਈ ਪਾਲਿਸੀ ਬਣਾਉਣ। ਉਹ ਉੱਥੋਂ ਮੇਰੇ ਖਿਆਲ ਨਾਲ ਆਉਂਦਾ ਬਾਅਦ 'ਚ, ਪਹਿਲਾਂ ਇੱਥੇ ਵੋਟ ਬਣ ਜਾਂਦੀ ਹੈ। ਉਹਦੇ ਲਈ ਜੇ ਕਾਨੂੰਨ ਬਣਾਉਣਾ, ਜੇ ਉਹਦੇ ਲਈ ਕੋਈ ਮਾਪਦੰਡ ਤੈਅ ਕਰਨੇ ਆ, ਉਹ ਸਰਕਾਰਾਂ ਨੇ ਕਰਨੇ ਆ। ਪੰਜਾਬ ਸਰਕਾਰ ਇਹਦੇ ਮੁਸਤੈਦ ਹੋਵੇ, ਪੰਜਾਬ ਸਰਕਾਰ ਇਹ ਕਾਨੂੰਨ ਲੈ ਕੇ ਆਵੇ ਵੀ ਭਾਈ ਸਾਹਿਬ ਜੇ ਇੱਥੇ ਕੋਈ ਜਗ੍ਹਾ ਖਰੀਦੀ ਹੈ ਤਾਂ ਉਹਦੀ ਵੋਟ ਬਣ ਸਕਦੀ ਹੈ। ਬੰਦਾ ਉੱਥੋਂ ਵੋਟ ਵੀ ਨਹੀਂ ਕਟਾਉਂਦਾ, ਆਉਂਦਾ ਬਾਅਦ 'ਚ, ਪਹਿਲਾਂ ਇੱਥੇ ਵੋਟ ਬਣ ਜਾਂਦੀ ਹੈ, ਆਉਂਦਾ ਬਾਅਦ 'ਚ, ਪਹਿਲਾਂ ਆਧਾਰ ਕਾਰਡ ਬਣ ਜਾਂਦਾ। ਸਾਡੇ ਜ਼ਿੰਮੇਵਾਰ ਲੀਡਰ ਹੈ ਜਿਹੜੇ, ਉਹਨਾਂ ਨੂੰ ਵੀ ਚਾਹੀਦਾ। ਅਸੀਂ ਇਹ ਵੋਟਾਂ ਦੇ ਖਾਤਰ ਆਪਣੀਆਂ ਵੋਟਾਂ ਦੇ ਲਾਲਚ ਨੂੰ ਇਹ ਆਪਾਂ ਵੋਟਾਂ ਬਣਾਈ ਜਾ ਰਹੇ ਹਾਂ। ਸੋ ਇਹ ਨੁਕਸਾਨ ਹੈ ਇਹ, ਕਿਉਂਕਿ ਆਉਣ ਵਾਲੇ ਸਮੇਂ 'ਚ ਬਹੁਤ ਵੱਡਾ ਪੰਜਾਬ ਨੂੰ ਇਹਦਾ ਸੈਟਬੈਕ ਪਹੁੰਚੇਗਾ ਜੇ ਅਸੀਂ ਗੌਰ ਨਾ ਕੀਤੀ, ਜੇ ਅਸੀਂ ਇਹਦੇ ਲਈ ਸਾਰਿਆਂ ਨੇ ਇੱਕ ਹਾਂ ਦਾ ਨਾਅਰਾ ਨਾ ਮਾਰਿਆ ਤਾਂ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਊਗਾ ਆਉਣ ਵਾਲੇ ਸਮੇਂ 'ਚ। ਕਿਉਂਕਿ ਸਾਡੇ ਜਿਹੜੇ ਰਿਸ਼ਤੇ ਸੀਗੇ, ਸਾਡਾ ਜਿਹੜਾ ਸੱਭਿਆਚਾਰ ਸੀਗਾ ਉਹ ਪੰਜਾਬੀ ਹੈ, ਸਾਡਾ ਪਹਿਰਾਵਾ ਵੱਖਰਾ, ਸਾਡੀ ਬੋਲੀ ਵੱਖਰੀ ਹੈ, ਸਾਡੇ ਰੀਤੀ ਰਿਵਾਜ ਵੱਖਰੇ ਹੈ। ਅੱਜ ਤਾਂ ਇਹ ਹੋ ਗਿਆ ਸਾਡੇ ਪੰਜਾਬੀਆਂ ਕੁੜੀਆਂ ਦੇ ਨਾਲ ਵਿਆਹ ਕਰਾ ਕਰਾ ਕੇ ਯੂਪੀ ਨੂੰ ਲੈ ਕੇ ਜਾ ਰਹੇ ਹੈ, ਇਹ ਹਾਲਾਤ ਬਣ ਗਏ ਸਾਡੇ ਪਿੰਡਾਂ 'ਚ ਹੋ ਰਿਹਾ ਇੱਥੇ। ਸੋ ਇਸ ਦੇ ਲਈ ਮੈਂ ਤਾਂ ਇਹ ਕਹੂੰਗਾ ਵੀ ਸਰਕਾਰਾਂ ਨੂੰ ਇਹ 'ਤੇ ਨੱਥ ਪਾਉਣ, ਸਰਕਾਰ ਇਹਦੇ ਲਈ ਮਾਪਦੰਡ ਤੈਅ ਕਰੇ ਔਰ ਸਰਕਾਰ ਪਾਲਿਸੀ ਬਣਾਵੇ ਕਿ ਕੋਈ ਪ੍ਰਵਾਸੀ ਆਇਆ, ਉਹਦਾ ਜਿਹੜਾ ਵੋਟ ਬਣਾਉਣ ਦਾ ਮਾਪਦੰਡ ਕੀ ਹੈ, ਉਹਦਾ ਆਧਾਰ ਕਾਰਡ ਕਿੱਦਾਂ ਬਣਨਾ, ਕਿਆ ਬਣਨਾ, ਕਟਾ ਕੇ ਲਿਆ ਰਿਹਾ, ਨਹੀਂ ਲਿਆ ਰਿਹਾ। ਸੋ ਇਸ ਕਰਕੇ ਇਹ ਸਰਕਾਰਾਂ ਨੂੰ ਇਹਦੇ ਵੱਲ ਧਿਆਨ ਦੇਣਾ ਪਊ।
ਜਿੱਦਾਂ ਸੋਹਾਣਾ ਸਾਹਿਬ, ਕੱਲ੍ਹ ਜਿਹੜੇ ਸੁਖਪਾਲ ਸਿੰਘ ਖਹਿਰਾ ਨੇ, ਕਾਂਗਰਸ ਦੇ ਨੇਤਾ ਨੇ, MLA ਨੇ, ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ। ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਂ 2023 ਦੇ ਵਿੱਚ ਜਿਹੜਾ ਇੱਕ ਬਿੱਲ ਲੋਕ ਸਭਾ ਦੇ ਜਿਹੜੇ ਸੌਰੀ ਵਿਧਾਨ ਸਭਾ ਦੇ ਜਿਹੜੇ ਸਪੀਕਰ ਨੇ ਉਹਨਾਂ ਨੂੰ ਦਿੱਤਾ ਸੀ। ਉਹਨਾਂ ਨੇ ਕਿਹਾ ਹੈ ਕਿ ਜਿੱਦਾਂ ਆਪਣੇ ਜਿਹੜੇ ਕੈਨੇਡਾ ਜਾਂਦੇ ਨੇ ਜਾਂ ਅਮਰੀਕਾ ਜਾਂਦੇ ਨੇ ਜਾਂ ਆਸਟ੍ਰੇਲੀਆ ਜਾਂਦੇ ਨੇ, ਵਿਦੇਸ਼ ਜਾਂਦੇ ਨੇ, ਹੈ ਨਾ, ਉਹ ਇੱਕ ਲੜੀਵਾਰ ਹੁੰਦੀ ਆ, ਉੱਥੇ ਰਹਿਣ ਦਾ ਉਹਨਾਂ ਦਾ ਸਮਾਂ ਪਾਰਟੀਕੂਲਰ ਸਮਾਂ ਹੁੰਦਾ ਹੈ ਕਿ ਇੰਨੇ ਸਮੇਂ ਦੇ ਵਿੱਚ ਇਹ PR ਹੋਣਗੇ, ਉਹਨਾਂ ਨੂੰ ਵੀਜ਼ਾ ਲੈਣਾ ਪੈਂਦਾ, ਪੂਰੀ ਇੱਕ ਕਹਿ ਦਈਏ ਕਿ ਪ੍ਰਕਿਰਿਆ ਹੁੰਦੀ ਆ। ਕਹਿੰਦੇ ਇੱਦਾਂ ਦੀ ਪ੍ਰਕਿਰਿਆ ਜਿਹੜੀ ਇੱਥੇ ਵੀ ਲਾਗੂ ਹੋਣੀ ਚਾਹੀਦੀ ਆ, ਉਹਨਾਂ ਨੂੰ ਆਉਂਦੇ ਸਾਰ ਜਿਹੜਾ ਕੰਮ ਨਹੀਂ ਮਿਲਣਾ ਚਾਹੀਦਾ, ਇੱਕ ਉਹਨਾਂ ਦੀ ਪ੍ਰਕਿਰਿਆ ਹੋਣੀ ਚਾਹੀਦੀ ਆ। ਸਹਿਮਤ ਉਹਨਾਂ ਦੇ ਨਾਲ?
ਦੇਖੋ, ਬਿਲਕੁਲ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸੁਖਪਾਲ ਸਿੰਘ ਖਹਿਰਾ ਸਾਹਿਬ ਨੇ ਜਿਹੜਾ ਇਹ ਉਹ ਰੈਜੂਲੇਸ਼ਨ ਬਾਰੇ ਉਹਨਾਂ ਨੇ ਬੇਨਤੀ ਕੀਤੀ ਹੈ ਸਪੀਕਰ ਸਾਹਿਬ ਨੂੰ, ਮੈਂ ਉਹਦੀ ਗੱਲ ਦੀ ਤਾਇਦ ਕਰਦਾ ਵੀ ਉਹਨਾਂ ਨੇ ਇਹ ਠੀਕ ਹੈ, ਪੰਜਾਬ ਵਾਸਤੇ ਬਹੁਤ ਵਧੀਆ, ਇਹ ਪੰਜਾਬ ਲਈ ਮੈਂ ਕਹਿੰਦਾ ਸੰਜੀਵਨੀ ਬੂਟੀ ਦਾ ਕੰਮ ਕਰੂ। ਜੇ ਪੰਜਾਬ ਸਰਕਾਰ ਇਹ ਗੱਲ ਪੱਕੀ ਕਰ ਦੇਵੇ, ਜਿਹੜੇ 92 ਤਾਂ ਹੁਣ ਤਾਂ 92 ਤੋਂ ਵੀ ਵੱਧ ਗਏ, 95 ਹੋ ਗਏ, ਗੂੰਗੇ ਬੋਲੇ ਆ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਵੀ ਆਪਣੀ ਜ਼ਬਾਨ ਖੋਲੋ, ਪੰਜਾਬ ਵਾਸਤੇ ਕੁਝ ਕਰ ਲਓ।
ਉਹ ਦਿੱਲੀ ਵਾਲੇ ਦੇ ਥੱਲੇ ਲੱਗ ਕੇ ਨਾ ਗੱਲਾਂ ਕਰੋ, ਠੀਕ ਹੈ ਨਾ? ਪੰਜਾਬ ਸਰਕਾਰ ਪੰਜਾਬ ਚੋਂ ਚੱਲਣੀ ਚਾਹੀਦੀ ਹੈ, ਇਹ ਦਿੱਲੀ ਤੋਂ ਨਹੀਂ ਚੱਲਣੀ ਚਾਹੀਦੀ, ਠੀਕ ਹੈ ਨਾ? ਅੱਜ ਦਿੱਲੀ ਵਾਲਿਆਂ ਦੀ ਅਗਵਾਈ 'ਚ ਇੱਥੇ ਅਫਸਰ ਲੱਗ ਰਹੇ ਹੈ, ਦਿੱਲੀ ਵਾਲਿਆਂ ਦੀ ਜਿਹੜੀ ਹੈ ਬਹੁਤ ਜ਼ਿਆਦਾ ਦਖਲਅੰਦਾਜ਼ੀ ਪੰਜਾਬ 'ਚ ਵੱਧ ਚੁੱਕੀ ਹੈ।
OSD ਤੱਕ, ਵਿੱਤੀ ਸਲਾਹਕਾਰ ਤੱਕ ਦਿੱਲੀ ਆਉਂਦੇ ਨੇ।
ਮੈਂ ਕਹਿੰਦਾ ਜੀ ਸਾਰਾ ਕੁਛ ਦਿੱਲੀ ਵਾਲਿਆਂ ਕੋਲ ਚਲੇ ਗਿਆ, ਪੰਜਾਬ ਦਾ ਤਾਂ ਰਿਹਾ ਹੀ ਕੱਖ ਨਹੀਂ। ਜੇ ਗੁਜਰਾਤ 'ਚ ਚੋਣ ਹੋ ਰਹੀ ਹੈ, ਪੈਸੇ ਪੰਜਾਬ ਦੇ ਜਾ ਰਹੇ ਹੈ। ਜੇ ਹਿਮਾਚਲ 'ਚ ਚੋਣ ਹੋ ਰਹੀ ਹੈ, ਪੈਸੇ ਪੰਜਾਬ ਤੋਂ ਜਾ ਰਹੇ ਹੈ। ਜੇ ਯੂਪੀ 'ਚ ਚੋਣ ਹੋਈ ਹੈ ਤਾਂ ਪੰਜਾਬ 'ਚੋਂ ਪੈਸੇ ਗਏ ਹੈ। ਆ ਹੁਣ ਦਿੱਲੀ ਚੋਣ ਆਉਣੀ ਹੈ, ਸਾਰਾ ਪੈਸਾ ਪੰਜਾਬ 'ਚੋਂ ਜਾਣਾ ਉੱਥੇ। ਸੋ ਇਸ ਕਰਕੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਉਹਨਾਂ 95 ਗੁੰਗੇ ਬੋਲਿਆਂ ਨੂੰ ਕਿ ਜ਼ਬਾਨ ਖੋਲੋ, ਬੋਲੋ, ਪੰਜਾਬ ਔਰ ਪੰਜਾਬੀਅਤ ਦੇ ਪਹਿਰੇਦਾਰ ਬਣ ਕੇ ਪੰਜਾਬ ਦੀ ਗੱਲ ਕਰੋ।
ਜੀ, ਇੱਕ ਸੋਹਾਣਾ ਸਾਹਿਬ, ਬੜੀ ਦੇਰ ਤੋਂ ਸਾਰੇ ਪੰਜਾਬੀਆਂ ਦੇ ਵੱਲੋਂ ਵੀ ਜਿਹੜੀ ਮੰਗ ਉਠਾਈ ਜਾ ਰਹੀ ਹੈ ਕਿ ਪੰਜਾਬ ਦੇ ਵਿੱਚ ਵੀ ਕਾਨੂੰਨ ਲਾਗੂ ਹੋਣਾ ਚਾਹੀਦਾ, ਜਿਵੇਂ ਅਸੀਂ ਹਿਮਾਚਲ 'ਚ ਜਾ ਕੇ ਕੋਈ ਬਾਹਰੋਂ ਆ ਕੇ ਜਿਹੜਾ ਜ਼ਮੀਨ ਨਹੀਂ ਖਰੀਦ ਸਕਦਾ, ਜਾਂ ਝਾਰਖੰਡ ਦੀ ਗੱਲ ਲਾ ਲਈਏ, ਗੁਜਰਾਤ ਦੀ ਗੱਲ ਲਾ ਲਈਏ। ਹਾਲਾਂਕਿ ਗੁਜਰਾਤ ਦੇ ਵਿੱਚੋਂ ਤਾਂ ਜਿਹੜੇ ਕੁਝ ਸਿੱਖ ਪਰਿਵਾਰ ਨੇ ਉਹਨਾਂ ਨੂੰ ਹੁਣ ਸ਼ਾਇਦ ਉੱਜੜਨਾ ਵੀ ਪਵੇਗਾ, ਕਿਉਂਕਿ ਉੱਥੋਂ ਉਹਨਾਂ ਦੇ ਕੋਲੋਂ ਜਿਹੜੀਆਂ ਜ਼ਮੀਨਾਂ ਸੀ ਉਹ ਵਾਪਸੀ ਲੈ ਲਈਆਂ, ਕਿਉਂਕਿ ਜ਼ਮੀਨਾਂ ਜਾ ਕੇ ਆਬਾਦ ਕਰੀਆਂ ਪੰਜਾਬੀਆਂ ਨੇ, ਉੱਥੇ ਜਾ ਕੇ ਉਹਨਾਂ ਤੋਂ ਜ਼ਮੀਨਾਂ ਹੁਣ ਵਾਪਸੀ ਲੈ ਲਈਆਂ, ਸ਼ਾਇਦ ਉਹਨਾਂ ਨੂੰ ਵੀ ਉੱਜੜਨਾ ਪਵੇ। ਉੱਥੇ ਜਿਹੜੇ ਜਿੱਦਾਂ ਦੇ ਕਾਨੂੰਨ ਬਣਾਏ ਨੇ ਉਹ ਪੰਜਾਬ 'ਚ ਵੀ ਹੋਣੇ ਚਾਹੀਦੇ, ਲਗਾਤਾਰ ਮੰਗ ਉੱਠ ਰਹੀ ਹੈ।
ਦੇਖੋ, ਪਾਲਿਸੀ ਮੈਟਰ ਬਣਾਉਣੀ ਚਾਹੀਦੀ ਹੈ। ਪਾਲਿਸੀ ਇਹ ਹੈ ਵੀ ਖੇਤੀਬਾੜੀ ਵਾਲੀ ਜ਼ਮੀਨ ਇੱਥੇ ਨਾ ਖਰੀਦ ਸਕੇ ਕੋਈ, ਕਿਉਂਕਿ ਸਾਡੇ ਕੋਲ ਬਹੁਤ ਘੱਟ ਹੈ, ਬਾਹਰੋਂ ਆ ਕੇ ਖਰੀਦੂਗਾ ਹੋਰ ਘਟੂਗੀ।
ਜੀ ਜੀ
ਹਾਂ, ਜੇ ਕਿਸੇ ਨੇ ਇੰਡਸਟਰੀ ਲਾਉਣੀ ਹੈ, ਜੇ ਕਿਸੇ ਨੇ ਕੋਈ ਬਿਜ਼ਨਸ ਕਰਨਾ, ਕੋਈ ਇੱਥੇ ਫੈਕਟਰੀ ਲਾਉਣੀ ਹੈ, ਜੀ ਸਦਕੇ ਲਾਵੇ, ਬਣਾਵੇ ਪੰਜਾਬ ਸਰਕਾਰ ਕਾਨੂੰਨ।
ਜੀ ਜੀ
ਇੱਥੇ ਕਿਸੇ ਨੇ ਬਿਜ਼ਨਸ ਕਰਨਾ, ਉਹਨੂੰ ਖੁੱਲ੍ਹ ਦਿਲੀ ਨਾਲ ਸਵਾਗਤ ਕਰਨਾ ਚਾਹੀਦਾ ਪੰਜਾਬ ਸਰਕਾਰ ਨੂੰ, ਉਹਨਾਂ ਨੂੰ ਜਗ੍ਹਾ ਦੇਣੀ ਚਾਹੀਦੀ ਹੈ।
ਜੀ
ਪਰ ਇੰਡਸਟਰੀ ਕੌਣ ਲਾਊ? ਅੱਜ ਪੰਜਾਬ ਦੇ ਲਾਅ ਐਂਡ ਆਰਡਰ ਕੀ ਹੈ, ਕੀ ਹਾਲਾਤ ਬਣ ਗਏ, ਨੌਜਵਾਨਾਂ ਦਾ ਦਿਨ ਦਿਹਾੜੇ ਕਤਲ ਹੋ ਰਿਹਾ ਹੈ, ਸਰੇਆਮ ਕਤਲ ਹੋ ਰਹੇ ਹੈ, ਪਰ ਇੱਥੇ ਇੰਡਸਟਰੀ ਵੀ ਨਹੀਂ ਪੰਜਾਬ 'ਚ ਆ ਰਹੀ, ਠੀਕ ਹੈ ਨਾ?
ਜੀ ਜੀ
ਇਹ ਪਾਲਿਸੀ ਬਣਾਊ ਕੌਣ, ਇਹ ਮੈਟਰ ਡਿਸਕਸ ਕੌਣ ਕਰੂ? ਕਿਉਂਕਿ ਬਾਗਡੋਰ ਤਾਂ ਦਿੱਲੀ ਵਾਲਿਆਂ ਦੇ ਹੱਥ ਹੈ ਤੇ ਪੰਜਾਬ ਦੀ ਗੱਲ ਤਾਂ ਪੰਜਾਬੀ ਓ ਕਰੂ ਨਾ।
ਜੀ
ਪਰ ਅੱਜ ਤਰਾਸਦੀ ਹੈ ਸਾਡੀ ਕਿ ਜਿਨ੍ਹਾਂ ਚਾਵਾਂ ਦੇ ਨਾਲ ਇਹ ਸਰਕਾਰ ਬਣਾਈ ਸੀਗੀ ਪੰਜਾਬ ਦੇ ਲੋਕਾਂ ਨੇ, ਅੱਜ ਬਸ ਰੱਬ ਹੀ ਰਾਖਾ ਹੋ ਗਿਆ।
ਜੀ। ਸੋਹਾਣਾ ਸਾਹਿਬ ਜੀ, ਅੱਜ ਦੀ ਆਪਾਂ ਹੋਰ ਹਟ ਕੇ ਗੱਲ ਕਰੀਏ ਤਾਂ ਅੱਜ ਪੂਰੇ ਪੰਜਾਬ ਦੀ ਜਿਹੜੀ ਨਿਗਾਹ ਹੈ, ਤੁਹਾਡੀ ਵੀ ਨਿਗਾਹ ਸ਼ਾਇਦ ਮੇਰੇ ਹਿਸਾਬ ਨਾਲ ਅਕਾਲ ਤਖਤ ਸਾਹਿਬ ਤੇ ਟਿਕੀ ਹੋਊਗੀ, ਕਿਉਂਕਿ ਅੱਜ ਇੱਕ ਫੈਸਲਾ ਆਉਣਾ, ਲੰਬੇ ਸਮੇਂ ਤੋਂ ਜਿਹੜੇ ਕਹਿ ਦਈਏ ਕਿ ਵਿਰੋਧੀ ਸੀਗੇ ਉਹ ਇਸ ਫੈਸਲੇ ਦਾ ਉਡੀਕ ਕਰ ਰਹੇ ਸੀ, ਅੱਜ ਦੇ ਦਿਨ ਦੀ ਉਡੀਕ ਕਰ ਰਹੇ ਸੀ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਕੀ ਸ਼ਾਨ ਹੈ।
ਜੀ
ਮੈਂ ਅਕਾਲ ਤਖਤ ਸਾਹਿਬ ਨੂੰ ਮੇਰਾ ਸਿਰ ਝੁਕਦਾ, ਮੈਂ ਉਸ 'ਤੇ ਕਿੰਤੂ ਪਰੰਤੂ ਨਹੀਂ ਕਰ ਸਕਦਾ।
ਜੀ ਜੀ
ਜੋ ਜਥੇਦਾਰ ਸਾਹਿਬ ਫੈਸਲਾ ਕਰਨਗੇ, ਅਕਾਲੀ ਦਲ ਤਾਂ ਕਿਉਂਕਿ ਹਮੇਸ਼ਾ ਹੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਹੋ ਕੇ ਚੱਲਦਾ ਰਿਹਾ, ਔਰ ਜੋ ਵੀ ਉਹ ਫੈਸਲਾ ਕਰਨਗੇ ਵਧੀਆ ਫੈਸਲਾ ਕਰਨਗੇ ਔਰ ਅਸੀਂ ਉਹਦਾ ਸਵਾਗਤ ਕਰਾਂਗੇ।
ਜੀ ਜੀ। ਸੋਹਾਣਾ ਸਾਹਿਬ, ਇੱਥੇ ਗੱਲ ਇੱਕ ਕਹਿ ਦਈਏ ਕਿ ਮੈਂ ਸਵਾਲ ਪੁੱਛਣਾ ਚਾਹੂੰਗਾ ਕਿ ਜਿਹੜੇ ਉਦੋਂ ਬਾਦਲ ਸਾਹਿਬ ਦੇ ਕੋਲ ਬੈਠ ਕੇ ਕੰਨਾਂ 'ਚ ਗੱਲਾਂ ਕਰਦੇ ਸੀ, ਅੱਜ ਉਹ ਕਹਿੰਦੇ ਸਾਨੂੰ ਕਾਸੇ ਬਾਰੇ ਪਤਾ ਨਹੀਂ ਹੈਗਾ।
ਇਹੀ ਤਾਂ ਗੱਲ ਹੈ, ਇਹੀ ਤਾਂ ਅੱਜ ਪੰਜਾਬ ਤੇ ਦਿੱਲੀ ਦੀਆਂ ਸ਼ਕਤੀਆਂ ਭਾਰੂ ਹੋ ਗਈਆਂ। ਅੱਜ ਉਹ ਲੀਡਰ ਦਿੱਲੀ ਦੇ ਇਸ਼ਾਰਿਆਂ ਤੇ ਚੱਲ ਰਹੇ ਹੈ। ਅੱਜ ਉਹ ਲੀਡਰ ਨੂੰ ਜਿਹੜੇ ਬਾਦਲ ਸਾਹਿਬ ਨੂੰ ਆਪਣਾ ਗੁਰੂ ਮੰਨਦੇ ਸੀਗੇ, ਜਿਹੜੇ ਬਾਦਲ ਸਾਹਿਬ ਤੋਂ ਸਰਕਾਰਾਂ 'ਚ ਕਰੋੜਾਂ ਅਰਬਾਂ ਦੇ ਫਾਇਦੇ ਲੈ ਗਏ, ਜਿਹੜੇ ਵਜ਼ੀਰੀਆਂ ਹੰਢਾ ਕੇ ਜਿਹੜੇ ਮੈਂਬਰ ਪਾਰਲੀਮੈਂਟ ਬਣ ਲਏ, ਉਹ ਅੱਜ ਕਿਤੇ ਨਾ ਕਿਤੇ ਆਪਣੇ ਲੋਭ ਲਾਲਚ ਲਈ, ਕੇਵਲ ਕਈ ਤਾਂ ਸਿਕਿਉਰਿਟੀ ਲਈ ਉਹ ਚਲੇ ਗਏ, ਪੰਜ ਪੰਜ ਚਾਰ ਚਾਰ ਗਨਮੈਨਾਂ ਲਈ ਦਿੱਲੀ ਗੋਡੇ ਟੇਕ ਗਏ। ਕਈਆਂ ਨੂੰ ਹੋਰ ਲਾਲਚ ਹੈ, ਕਿਸੇ ਨੂੰ ਆਪਣਾ ਮੁੰਡਾ ਸੈੱਟ ਕਰਾਉਣਾ, ਕਿਸੇ ਨੇ ਬਿਜ਼ਨਸ ਲੈਣਾ, ਔਰ ਫਿਰ ਉਹ ਇਹਨਾਂ ਨੂੰ ਵਰਤ ਰਹੇ ਹੈ ਵੀ ਖੇਤਰੀ ਪਾਰਟੀ ਨੂੰ ਕਮਜ਼ੋਰ ਕਰਨ ਲਈ। ਉਹਨਾਂ ਦਾ ਟਾਰਗੇਟ ਬਾਦਲ ਪਰਿਵਾਰ ਨਹੀਂ, ਉਹਨਾਂ ਦਾ ਟਾਰਗੇਟ ਹੈ ਖੇਤਰੀ ਪਾਰਟੀ, ਵੀ ਕਮਜ਼ੋਰ ਪ੍ਰਧਾਨ ਬਣਾ ਲਈਏ, ਬਾਂਹ ਮਰੋੜ ਕੇ ਫੈਸਲੇ ਕਰਾ ਲਈਏ, ਇਹ ਉਹਨਾਂ ਦਾ ਟਾਰਗੇਟ ਹੈ। ਸੋ ਮੈਂ ਤਾਂ ਇਸ ਤੋਂ ਅਲੱਗ ਕਹਿ ਨਹੀਂ ਸਕਦਾ, ਕਿਉਂਕਿ ਅੱਜ ਬਹੁਤ ਵੱਡਾ ਫੈਸਲਾ ਪੰਜਾਬ ਦੇ ਲਈ, ਪੰਜਾਬ ਦੇ ਭਵਿੱਖ ਦੇ ਲਈ ਆਉਣਾ। ਸੋ ਜੋ ਫੈਸਲਾ ਆਏਗਾ,
ਅੱਜ ਦਾ ਫੈਸਲਾ sohana ਸਾਹਿਬ 2027 ਤੇ ਫਰਕ ਪਾਊਗਾ?
ਦੇਖੋ ਜੀ ਬਿਲਕੁਲ, ਕਿਉਂਕਿ ਸਾਡੀ ਜਿਹੜੀ ਸਟੇਟ ਹੈ ਉਹ ਸਿੱਖ ਸਟੇਟ ਹੈ, ਮੈਜੋਰਟੀ ਸਿੱਖ ਇੱਥੇ ਰਹਿ ਰਹੇ ਹੈ ਅਤੇ ਹਰੇਕ ਸਿੱਖ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਹੈ, ਔਰ ਅਕਾਲ ਤਖਤ ਸਾਹਿਬ ਤੋਂ ਜੋ ਕੋਈ ਗੱਲ ਆਏਗੀ ਤਾਂ ਹਰੇਕ ਸਿੱਖ ਨੂੰ ਉਸਦੀ, ਕਿਉਂਕਿ ਜਿਹੜੇ ਸਾਡਾ ਅਕਾਲ ਤਖਤ ਸਾਹਿਬ ਹੈ ਮਹਾਨ ਹੈ ਹਰੇਕ ਸਿੱਖ ਦੇ ਲਈ, ਔਰ ਜੋ ਵੀ ਫੈਸਲਾ ਆਏਗਾ ਕਿ 2027 'ਚ ਨੂੰ ਪ੍ਰਭਾਵਿਤ ਤਾਂ ਕਰੇਗਾ ਹੀ।
ਜੀ sohana ਸਾਹਿਬ, ਫਿਰ ਉਸੇ ਗੱਲ 'ਤੇ ਆਈਏ, ਕੇਸ ਦੀ ਗੱਲ 'ਤੇ ਆਈਏ। ਹੁਣ ਉਹ ਤੁਹਾਨੂੰ ਕਿਤੋਂ ਫੋਨ ਆਇਆ ਜਾਂ ਕਿਤੇ ਪੇਸ਼ ਹੋਣ ਲਈ ਕਿਹਾ ਗਿਆ ਜਾਂ ਤੁਹਾਨੂੰ ਕੋਈ ਹੋਰ ਜਾਣਕਾਰੀ ਹੋਵੇ?
ਮੈਂ ਤਾਂ ਜੀ ਕੱਲ੍ਹ ਵੀ ਪ੍ਰੈਸ ਕਾਨਫਰੰਸ ਕਰਕੇ ਗਿਆ ਸੀਗਾ, ਤੁਹਾਡੇ ਚੈਨਲ ਰਾਹੀਂ ਵੀ ਕਹਿ ਰਿਹਾ ਵੀ ਪੁਲਿਸ ਨੇ ਅਰੈਸਟ ਪਾਉਣੀ ਆ ਹੁਣੇ ਪਾ ਲਵੇ, ਆ ਇੱਥੇ ਬੈਠੇ ਆ, ਜਿੱਥੇ ਬੁਲਾਉਣਗੇ ਪੂਰੇ ਜਾਵਾਂਗੇ ਬਾਜੇ ਗਾਜੇ ਨਾਲ ਵੀ ਭਾਊ ਭਾਈ ਅਰੈਸਟ, ਵੀ ਸਾਨੂੰ ਕਿਆ ਡਰ ਹੈ, ਅਸੀਂ ਕਿਆ ਕੋਈ ਗਲਤ ਕੰਮ ਕਰਿਆ ਯਾਰ, ਹੱਕਾਂ ਦੇ ਲਈ ਲੜੇ ਆ। ਇੱਕ ਦੋ ਬੱਚਿਆਂ ਦਾ ਮਰਡਰ ਹੋ ਗਿਆ, ਉਹਦਾ ਇਨਸਾਫ ਵੀ ਨਾ ਅਸੀਂ ਮੰਗੀਏ, ਜੇ ਤੁਸੀਂ ਊਂ ਨਹੀਂ ਦੇਣਾ ਸੀ ਆ ਕੇ ਸੜਕ 'ਤੇ ਮੰਗ ਲਿਆ, ਕਿਆ ਹੋ ਗਿਆ, ਠੀਕ ਹੈ ਨਾ। ਅਸੀਂ ਕਿਹੜਾ ਕੋਈ ਠੱਗੀ ਚੋਰੀ ਕਰ ਲਈ, ਅਸੀਂ ਕਿਹੜਾ ਕੋਈ ਉੱਥੇ ਘਪਲਾ ਕਰਿਆ ਏ। ਅਸੀਂ ਜਿਹੜੇ ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਾ ਡਰਦੇ ਲੋਕ, ਅਸੀਂ ਜੇਲ੍ਹਾਂ ਤੋਂ ਨਹੀਂ ਡਰਦੇ, ਕੋਈ ਗੱਲ ਨਹੀਂ, ਜੋ ਇਹਨਾਂ ਨੇ ਕਰਨਾ ਉਹ ਕਰ ਲੈਣ, ਪਰ ਲੜਾਈ ਲੜਾਂਗੇ। ਇੱਥੇ ਤਾਂ ਚਲੋ ਇਹ ਜਿਹੜਾ ਹੋਇਆ ਬਹੁਤ ਮਾੜਾ ਹੋਇਆ, ਇਹਦੀ ਲੜਾਈ ਹੋਰ ਵੀ ਜਿੱਥੇ ਕਿਤੇ ਲੋੜ ਪਈ ਤਾਂ Parminder Sohana ਹਲਕੇ ਦੇ ਲੋਕਾਂ ਦੇ ਨਾਲ ਹੈ, ਸਰਕਾਰਾਂ ਨਾਲ ਨਹੀਂ।
ਸੋ ਬਹੁਤ ਬਹੁਤ ਧੰਨਵਾਦ। ਸੋ ਇਹ ਸਨ Parminder Sohana, ਜਿਨ੍ਹਾਂ ਨੇ ਪੂਰੀ ਜਿਹੜਾ ਕਤਲਕਾਂਡ ਹੋਇਆ ਸੀ ਉਹਦੇ ਬਾਰੇ ਪੂਰੀ ਜਾਣਕਾਰੀ ਦਿੱਤੀ ਹੈ ਕਿ ਕੀ ਹੋਇਆ, ਕੀ ਉਹਦੇ ਵਿੱਚ ਕਾਰਵਾਈ ਹੋਈ ਹੈ, ਕਿੰਨੇ ਗ੍ਰਿਫਤਾਰ ਹੋਏ ਨੇ, ਉਹ ਸਾਰੀ ਜਾਣਕਾਰੀ ਦਿੱਤੀ ਹੈ। ਆਖਰ ਉਹ ਧਰਨਾ ਲਾਉਣਾ ਕਿਉਂ ਪਿਆ, ਕਿਉਂਕਿ ਵੱਡੀ ਗੱਲ ਇਹ ਸੀ ਕਿ ਜੇਕਰ ਪੰਜਾਬ ਪੁਲਿਸ ਪ੍ਰਸ਼ਾਸਨ ਆ ਜਿਹੜਾ ਉਹ ਸਮੇਂ ਸਿਰ, ਹਰ ਇੱਕ ਆਗੂ ਦੇ ਵੱਲੋਂ ਇਹੀ ਚੀਜ਼ ਕਹੀ ਜਾ ਰਹੀ ਹੈ ਕਿ ਜੇ ਉਹ ਜਿਹੜਾ ਪ੍ਰਸ਼ਾਸਨ ਆ ਸਮੇਂ ਸਿਰ ਉਹਨਾਂ ਤੇ ਕਹਿ ਦਈਏ ਕਿ ਹੱਥ ਦਬੋਚਦਾ, ਉਹਨਾਂ ਨੂੰ ਸ਼ਿਕੰਜੇ 'ਚ ਲੈਂਦਾ, ਤਾਂ ਜਿਹੜੀ ਨੌਬਤ ਆ ਉਹ ਇੱਥੇ ਤੱਕ ਨਹੀਂ ਆਉਣੀ ਸੀ। ਸੋ ਇਦਾਂ ਦੀ ਖਬਰਾਂ ਲੈ ਕੇ ਹਾਜ਼ਰ ਹੋਵਾਂਗੇ, ਦਿਓ ਇਜਾਜ਼ਤ।